ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਮਿਹਨਤ ਤੋਂ ਜਾਂ ਰੱਬ ਦੇ ਉੱਤੋਂ ਵਿਸ਼ਵਾਸ ਉੱਠ ਗਿਆ ਹੈ, ਜਾਂ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਡੀ ਆਸ ਟੁੱਟ ਚੁੱਕੀ ਹੈ। ਸਾਧ ਸੰਗਤ ਜੀ, ਕਈ ਵਾਰ ਆਪਾਂ ਬੜੀ ਮਿਹਨਤ ਕਰਦੇ ਹਾਂ ਪਰ ਸਾਨੂੰ ਸਾਡੀ ਮਿਹਨਤ ਦੇ ਮੁਤਾਬਕ ਫਲ ਨਹੀਂ ਮਿਲਦਾ, ਜਾਂ ਫਿਰ ਸਾਡੇ ਸਰੀਰ ਦਾ ਬਾਰ-ਬਾਰ ਇਲਾਜ ਕਰਵਾਉਣ ਤੇ ਵੀ ਸਾਨੂੰ ਆਰਾਮ ਨਹੀਂ ਆਉਂਦਾ। ਜਿਵੇਂ ਕਈ ਕਹਿ ਦਿੰਦੇ ਨੇ ਕਿ ਅਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹਾਂ ਪਰ ਸਾਡਾ ਬਾਣੀ ਦੇ ਵਿੱਚ ਮਨ ਨਹੀਂ ਜੁੜਦਾ, ਤੇ ਕਈ ਕਹਿੰਦੇ ਨੇ ਕਿ ਅਸੀਂ ਜਿਸ ਇੱਛਾ ਕਰਕੇ ਪਾਠ ਕਰਦੇ ਹਾਂ ਉਹ ਇੱਛਾ ਸਾਡੀ ਪੂਰੀ ਨਹੀਂ ਹੁੰਦੀ, ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਇਸ ਕਰਕੇ ਸਾਡਾ ਹੁਣ ਪਾਠ ਕਰਨ ਨੂੰ ਮਨ ਵੀ ਨਹੀਂ ਕਰਦਾ। ਕਹਿਣ ਤੋਂ ਭਾਵ ਕਿ ਜੋ ਵੀ ਆਪਣੀ ਜ਼ਿੰਦਗੀ ਤੋਂ ਬਿਲਕੁਲ ਨਿਰਾਸ਼ ਹੋ ਚੁੱਕੇ ਹਨ, ਜਿਨ੍ਹਾਂ ਦੀ ਆਸ ਟੁੱਟ ਚੁੱਕੀ ਹੈ, ਹਿੰਮਤ ਹਾਰ ਚੁੱਕੇ ਨੇ, ਤਾਂ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਥੇ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਮਹਿੰਗਾ ਮੱਲ ਬੜੇ ਹੀ ਚੰਗੇ ਵਪਾਰੀ ਹੋਏ ਸਨ। ਸਮਾਂ ਇਸ ਤਰ੍ਹਾਂ ਦਾ ਆ ਗਿਆ ਕਿ ਮਹਿੰਗਾ ਮੱਲ ਮਾਇਆ ਦੇ ਵਿੱਚ ਗ੍ਰਸਤ ਹੋ ਗਿਆ ਤੇ ਰੱਬ ਦਾ ਉਹਨਾਂ ਨੂੰ ਚੇਤਾ ਹੀ ਭੁੱਲ ਗਿਆ, ਜਿਸ ਕਾਰਨ ਸਰੀਰ ਤੇ ਦੁੱਖ ਆ ਗਿਆ। ਉਹਨਾਂ ਦਾ ਸਾਰਾ ਸਰੀਰ, ਲੱਤਾਂ, ਬਾਹਾਂ, ਗੋਡੇ, ਮੋਢੇ ਦਰਦ ਕਰਨ ਲੱਗ ਗਏ। ਉਹਨਾਂ ਨੇ ਬਹੁਤ ਵੈਦਾਂ ਹਕੀਮਾਂ ਨੂੰ ਦਿਖਾਇਆ ਪਰ ਉਹਨਾਂ ਨੂੰ ਕੁਝ ਵੀ ਫਰਕ ਨਾ ਪਿਆ। ਮਹਿੰਗਾ ਮੱਲ ਜੀ ਦੇ ਲਈ ਬਹੁਤ ਜੜੀਆਂ ਬੂਟੀਆਂ ਕੀਤੀਆਂ ਗਈਆਂ ਪਰ ਕੋਈ ਫਰਕ ਨਾ ਪੈ ਸਕਿਆ। ਸਗੋਂ ਸਰੀਰ ਘਟਦਾ ਹੀ ਗਿਆ। ਸਰੀਰ ਘਟਦਾ ਘਟਦਾ ਇੰਨਾ ਘਟ ਗਿਆ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗਣ ਲੱਗਾ ਕਿ ਮੈਂ ਹੁਣ ਨਹੀਂ ਬਚਦਾ, ਮੈਂ ਹੁਣ ਮਰ ਜਾਵਾਂਗਾ। ਉਸ ਨੂੰ ਆਪਣੀ ਮੌਤ ਦਿਸਣ ਲੱਗੀ। ਸੰਗਤ ਜੀ, ਫਿਰ ਇੱਕ ਦਿਨ ਉਸ ਦਾ ਮਿੱਤਰ ਉਸ ਦੇ ਕੋਲ ਆਇਆ। ਉਹ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਸੇਵਕ ਸੀ। ਮਹਿੰਗਾ ਮੱਲ ਆਪਣੇ ਮਿੱਤਰ ਨੂੰ ਕਹਿਣ ਲੱਗਾ ਕਿ ਤੂੰ ਪਿਛਲਾ ਸਾਰਾ ਹਿਸਾਬ ਕਿਤਾਬ ਹੁਣ ਨਿਪਟਾ ਲੈ, ਕਿਉਂਕਿ ਮੈਂ ਹੁਣ ਮਰ ਜਾਣਾ ਹੈ। ਉਸ ਦਾ ਮਿੱਤਰ ਹੁਣ ਉਸ ਨੂੰ ਪੁੱਛਣ ਲੱਗਾ ਕਿ ਤੈਨੂੰ ਕੀ ਹੋਇਆ ਹੈ? ਤੂੰ ਮੇਰਾ ਸਰੀਰ ਦੇਖ ਕਿੰਨਾ ਘਟ ਰਿਹਾ ਹੈ। ਮੈਂ ਬਹੁਤ ਇਲਾਜ ਕਰਵਾਇਆ ਪਰ ਕੋਈ ਫਰਕ ਨਹੀਂ ਪੈ ਰਿਹਾ। ਮੇਰਾ ਸਾਰਾ ਸਰੀਰ ਦੁਖਦਾ ਹੈ, ਮੈਨੂੰ ਲੱਗਦਾ ਹੈ ਮੇਰੀ ਜਾਨ ਹੁਣੇ ਹੀ ਨਿਕਲ ਜਾਵੇਗੀ। ਫਿਰ ਉਹ ਸਿੱਖ ਬੋਲਿਆ, ਤੇਰੇ ਵਾਸਤੇ ਸਾਰੇ ਦਰਵਾਜ਼ੇ ਹੁਣ ਬੰਦ ਹੋ ਚੁੱਕੇ ਹਨ, ਪਰ ਇੱਕ ਦਰਵਾਜ਼ਾ ਹਾਲੇ ਵੀ ਖੁੱਲ੍ਹਾ ਹੈ, ਜੇ ਤੂੰ ਮੇਰੀ ਮੰਨੇ ਤਾਂ। ਧੰਨ ਧੰਨ ਗੁਰੂ ਪਾਤਸ਼ਾਹ ਅਮਰਦਾਸ ਜੀ ਗੋਇੰਦਵਾਲ ਵਿਖੇ ਬਿਰਾਜਮਾਨ ਹਨ। ਤੂੰ ਉਹਨਾਂ ਦੇ ਕੋਲ ਜਾ, ਬੇਨਤੀ ਕਰ, ਤੈਨੂੰ ਪੂਰਾ ਆਰਾਮ ਆ ਜਾਵੇਗਾ। ਪਰ ਤੂੰ ਮੇਰੇ ਕਹਿਣ ਤੇ ਨਾ ਜਾਈਂ, ਆਪਣੇ ਮਨ ਕਰਕੇ ਜਾਈਂ, ਮਨ ਦੇ ਵਿੱਚ ਸ਼ਰਧਾ ਕਰਕੇ ਜਾਈਂ, ਫਿਰ ਤੈਨੂੰ ਜ਼ਰੂਰ ਆਰਾਮ ਆ ਜਾਵੇਗਾ। ਉਸਦੇ ਮਨ ਦੇ ਵਿੱਚ ਸ਼ਰਧਾ ਬਣ ਗਈ ਤੇ ਆਪਣੇ ਪਰਿਵਾਰ ਨੂੰ ਕਹਿਣ ਲੱਗਾ, ਚਲੋ ਇੱਕ ਦਿਨ ਮਰਨਾ ਤੇ ਸਭ ਨੇ ਹੀ ਹੈ, ਚਲੋ ਆਪਾਂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਚੱਲੀਏ। ਫਿਰ ਇੱਕ ਦਿਨ ਸਾਰੇ ਪਰਿਵਾਰ ਵਾਲੇ ਗੁਰਦੁਆਰਾ ਗੋਇੰਦਵਾਲ ਸਾਹਿਬ ਪਹੁੰਚੇ। ਕੀਰਤਨ ਹੋ ਰਿਹਾ ਸੀ, ਸੰਗਤਾਂ ਬੈਠੀਆਂ ਬੇਨਤੀਆਂ ਕਰ ਰਹੀਆਂ ਸਨ। ਗੁਰੂ ਜੀ ਸੰਗਤਾਂ ਨੂੰ ਖੁਸ਼ੀਆਂ ਬਖਸ਼ ਰਹੇ ਸਨ। ਦੂਸਰੇ ਪਾਸੇ ਬਾਉਲੀ ਸਾਹਿਬ ਜੀ ਦੀ ਸੇਵਾ ਚੱਲ ਰਹੀ ਸੀ। ਸੇਠ ਦੇਖ ਕੇ ਹੈਰਾਨ ਹੋ ਗਿਆ ਕਿ ਇੰਨੀ ਸੰਗਤ ਪੰਡਾਲ ਦੇ ਵਿੱਚ ਬੈਠੀ ਹੈ ਤੇ ਇੰਨੀ ਸੰਗਤ ਸੇਵਾ ਵੀ ਕਰ ਰਹੀ ਹੈ, ਕੁਝ ਨਾ ਕੁਝ ਤਾਂ ਗੱਲਬਾਤ ਹੈ, ਕੁਝ ਤਾਂ ਹੈ ਜਿਹੜੀ ਇੰਨੀ ਸੰਗਤ ਹੈ। ਸੰਗਤਾਂ ਦੇ ਦਰਸ਼ਨ ਕਰਕੇ ਉਹਦੇ ਮਨ ਨੂੰ ਕੁਝ ਸ਼ਾਂਤੀ ਆਈ। ਪਹਿਲਾ ਦਿਨ ਹੋਇਆ, ਮਹਿੰਗਾ ਮੱਲ ਨੂੰ ਗੁਰੂ ਜੀ ਕੋਲ ਬੇਨਤੀ ਕਰਨ ਦਾ ਸਮਾਂ ਨਾ ਮਿਲਿਆ ਤੇ ਸਾਰੇ ਉੱਥੇ ਹੀ ਰਹੇ। ਤੇ ਦੂਸਰਾ ਦਿਨ ਹੋਇਆ, ਸੰਗਤਾਂ ਗੁਰੂ ਜੀ ਕੋਲ ਬੇਨਤੀ ਕਰ ਰਹੀਆਂ ਸਨ। ਮਹਿੰਗਾ ਮੱਲ ਨੇ ਸੋਚਿਆ ਕਿ ਅੱਜ ਫਿਰ ਬੇਨਤੀ ਕਰਨ ਦਾ ਸਮਾਂ ਨਹੀਂ ਲੱਗਣਾ, ਚਲੋ ਸੇਵਾ ਹੀ ਕਰ ਲੈਂਦੇ ਹਾਂ। ਫਿਰ ਤੀਸਰਾ ਦਿਨ ਆ ਗਿਆ ਤੇ ਸਾਧ ਸੰਗਤ ਜੀ, ਮਹਿੰਗਾ ਮੱਲ ਨੇ ਕੋਈ ਕਾਹਲੀ ਨਹੀਂ ਕੀਤੀ। ਜਿਨ੍ਹਾਂ ਨੇ ਕੁਝ ਪ੍ਰਾਪਤ ਕਰਨਾ ਹੁੰਦਾ ਹੈ ਉਹ ਫਿਰ ਕਾਹਲੇ ਨਹੀਂ ਪੈਂਦੇ, ਮਨ ਦੇ ਵਿੱਚ ਗੁਰੂ ਪ੍ਰਤੀ ਪ੍ਰੇਮ ਰੱਖ ਕੇ ਸੇਵਾ ਕਰਦੇ ਨੇ। ਫਿਰ ਗੁਰੂ ਜੀ ਵੀ ਉਹਨਾਂ ਦੀ ਸੇਵਾ ਦੇਖ ਕੇ ਖੁਸ਼ ਹੋ ਜਾਂਦੇ ਹਨ ਕਿ ਸਿੱਖ ਮੇਰੀ ਜਾਤ ਦੇ ਵਿੱਚ ਜੁੜਿਆ ਹੋਇਆ ਹੈ। ਹੁਣ ਗੁਰੂ ਜੀ ਕੋਲ ਬੇਨਤੀ ਕਰਨ ਦਾ ਸਮਾਂ ਆ ਗਿਆ ਤੇ ਸੇਠ ਮਹਿੰਗਾ ਮੱਲ ਗੁਰੂ ਜੀ ਦੇ ਸਾਹਮਣੇ ਬੈਠਾ ਹੈ। ਗੁਰੂ ਜੀ ਨੇ ਨੇਤਰ ਖੋਲ੍ਹੇ ਤੇ ਸੇਠ ਦੇ ਉੱਪਰ ਦ੍ਰਿਸ਼ਟੀ ਪਾਈ। ਗੁਰੂ ਜੀ ਉਸ ਨੂੰ ਪੁੱਛਣ ਲੱਗੇ ਕਿ ਭਾਈ ਤੂੰ ਕਿੱਥੋਂ ਆਇਆ ਹੈ, ਕਿਵੇਂ ਆਇਆ ਹੈ? ਸੇਠ ਮਹਿੰਗਾ ਮੱਲ ਜੀ ਕਹਿਣ ਲੱਗਾ, ਗੁਰੂ ਜੀ ਮੈਂ ਲਾਹੌਰ ਤੋਂ ਆਇਆ ਹਾਂ, ਮਹਿੰਗਾ ਮੱਲ ਮੇਰਾ ਨਾਮ ਹੈ। ਸਤਿਗੁਰ, ਮੈਂ ਤੁਹਾਡੇ ਦਰਸ਼ਨ ਕਰਨ ਦੇ ਵਾਸਤੇ ਆਇਆ ਹਾਂ। ਜਦੋਂ ਮਹਿੰਗਾ ਮੱਲ ਨੇ ਕਿਹਾ ਕਿ ਮੈਂ ਤੁਹਾਡੇ ਦਰਸ਼ਨ ਕਰਨ ਦੇ ਵਾਸਤੇ ਆਇਆ ਹਾਂ, ਤਾਂ ਪਿੱਛੇ ਉਸਦੀ ਘਰਵਾਲੀ ਬੈਠੀ ਸੀ। ਉਹ ਬੋਲੀ, ਬੜੇ ਦੁਖੀ ਆਏ ਹਾਂ, ਬਿਮਾਰ ਹੋ, ਸਰੀਰ ਸਾਰਾ ਦੁਖਦਾ ਹੈ, ਬਹੁਤ ਜੜੀਆਂ ਬੂਟੀਆਂ ਕੀਤੀਆਂ ਨੇ, ਕੋਈ ਆਰਾਮ ਨਹੀਂ ਆਇਆ। ਤੁਸੀਂ ਆਪਣੇ ਦੁੱਖ ਦੀ ਬੇਨਤੀ ਕਰੋ, ਦਰਸ਼ਨਾਂ ਦੀ ਬੇਨਤੀ ਫਿਰ ਕਰ ਲਵਾਂਗੇ। ਸੇਠ ਨੇ ਇਸ਼ਾਰਾ ਕੀਤਾ ਕਿ ਤੂੰ ਚੁੱਪ ਕਰ ਜਾ। ਗੁਰੂ ਜੀ ਨੇ ਫਿਰ ਪੁੱਛਿਆ, ਭਾਈ ਗੁਰਮੁਖੋ ਕਿਵੇਂ ਆਏ ਹੋ? ਸੇਠ ਮਹਿੰਗਾ ਮੱਲ ਜੀ ਫਿਰ ਕਹਿਣ ਲੱਗੇ, ਗੁਰੂ ਜੀ ਆਪ ਜੀ ਦੇ ਦਰਸ਼ਨ ਕਰਨ ਆਏ ਹਾਂ। ਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਗੁਰੂ ਜੀ ਕਹਿੰਦੇ, ਸਿੱਖੀ ਬਹੁਤ ਮਹਿੰਗੇ ਮੁੱਲ ਮਿਲਦੀ ਹੈ। ਫਿਰ ਮਹਿੰਗਾ ਮੱਲ ਜੀ ਨੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਬੇਨਤੀ ਕੀਤੀ, ਗੁਰੂ ਜੀ ਹੁਣ ਤੇ ਆਪ ਜੀ ਦੇ ਚਰਨਾਂ ਦੇ ਵਿੱਚ ਸਿਰ ਰੱਖ ਦਿੱਤਾ ਹੈ ਜੀ, ਹੁਣ ਆਪ ਜੀ ਕਿਰਪਾ ਕਰਕੇ ਸਿੱਖੀ ਬਖਸ਼ ਦਿਓ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਖੁਸ਼ ਹੋਏ ਤੇ ਫਿਰ ਸੇਠ ਨੂੰ ਚਰਨ ਪਾਉਲ ਬਖਸ਼ੀ ਅਤੇ ਉਸ ਨੂੰ ਵਾਹਿਗੁਰੂ ਮੰਤਰ ਬਖਸ਼ਿਆ। ਗੁਰੂ ਜੀ ਉਸ ਨੂੰ ਬਚਨ ਕਰਨ ਲੱਗੇ, ਹੁਣ ਤੂੰ ਸਿੱਖ ਬਣ ਗਿਆ, ਬਚਨ ਮੰਨਣਾ ਸਿੱਖ ਦਾ ਪਹਿਲਾ ਫਰਜ਼ ਹੈ। ਹੁਣ ਤੂੰ ਇੱਥੇ ਹੀ ਰਹਿ ਕੇ ਸੇਵਾ ਸਿਮਰਨ ਕਰ। ਉਸ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ। ਜਦੋਂ ਉੱਠ ਕੇ ਸਾਰਾ ਪਰਿਵਾਰ ਬਾਹਰ ਆਇਆ ਤਾਂ ਸੇਠ ਦੀ ਪਤਨੀ ਕਹਿਣ ਲੱਗੀ, ਤੁਸੀਂ ਗੁਰੂ ਜੀ ਤੋਂ ਸਿੱਖੀ ਦਾਤ ਮੰਗ ਰਹੇ ਸੀ, ਤੁਸੀਂ ਆਪਣੀ ਬਿਮਾਰੀ ਦੀ ਬੇਨਤੀ ਕਰਨੀ ਸੀ।
ਉਹ ਕਹਿੰਦਾ, ਜਦੋਂ ਮੈਂ ਇੱਥੇ ਸੇਵਾ ਕੀਤੀ, ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਮੈਨੂੰ ਇੰਝ ਮਹਿਸੂਸ ਹੋਇਆ ਕਿ ਮੈਨੂੰ ਕੋਈ ਵੀ ਰੋਗ ਨਹੀਂ ਹੈ, ਮੇਰਾ ਦਰਦ ਖਤਮ ਹੋ ਗਿਆ ਹੈ। ਪਹਿਲਾਂ ਮੈਨੂੰ ਮੌਤ ਦਿਖਾਈ ਦਿੰਦੀ ਸੀ, ਹੁਣ ਤਾਂ ਮੈਨੂੰ ਇੰਝ ਮਹਿਸੂਸ ਹੁੰਦਾ ਹੈ ਕਿ ਮੇਰੀ ਉਮਰ ਅਜੇ ਬਹੁਤ ਹੈ। ਗੁਰੂ ਜੀ ਦ੍ਰਿਸ਼ਟੀ ਪੈਣ ਦੇ ਨਾਲ ਹੀ ਮੇਰਾ ਰੋਗ ਠੀਕ ਹੋ ਗਿਆ। ਇਸ ਕਰਕੇ ਹੀ ਮੈਂ ਗੁਰੂ ਜੀ ਤੋਂ ਸਿੱਖੀ ਦੀ ਦਾਤ ਮੰਗੀ। ਹੁਣ ਮਹਿੰਗਾ ਮੱਲ ਦਾ ਪਰਿਵਾਰ ਘਰੇ ਚਲਾ ਗਿਆ ਤੇ ਮਹਿੰਗਾ ਮੱਲ ਉੱਥੇ ਹੀ ਲੰਗਰ ਦੇ ਵਿੱਚ ਸੇਵਾ ਕਰਨ ਲੱਗਾ। ਮਹਿੰਗਾ ਮੱਲ ਜੀ ਗੁਰੂ ਜੀ ਦੇ ਹੁਕਮ ਅਨੁਸਾਰ 2-2.5 ਸਾਲ ਸੇਵਾ ਕਰਦੇ ਰਹੇ। ਸਮਾਂ ਪਿਆ ਤੇ ਇੱਕ ਵਾਰ ਮਹਿੰਗਾ ਮੱਲ ਜੀ ਤੇ ਪਰਚਾ ਪੈ ਗਿਆ। ਗੁਰੂ ਜੀ ਆਪਣੇ ਸਿੱਖ ਦੀ ਜ਼ਰੂਰ ਪ੍ਰੀਖਿਆ ਕਰਦੇ ਹਨ ਕਿ ਇਹ ਪੱਕਾ ਸਿੱਖ ਹੈ ਜਾਂ ਕੱਚਾ ਸਿੱਖ ਹੈ। ਮਹਿੰਗਾ ਮੱਲ ਦੀ ਲੰਗਰ ਦੇ ਵਿੱਚ ਸੇਵਾ ਦੀ ਡਿਊਟੀ ਇਹ ਸੀ ਕਿ ਜੋ ਵੀ ਪ੍ਰਸ਼ਾਦਾ ਲੰਗਰ ਦੇ ਵਿੱਚੋਂ ਸ਼ਾਮ ਨੂੰ ਵੱਧ ਜਾਂਦਾ ਸੀ, ਉਸ ਦੀ ਬੇਅਦਬੀ ਨਾ ਹੋਣ ਦੇਣਾ ਤੇ ਉਸ ਨੂੰ ਦਰਿਆ ਦੇ ਵਿੱਚ ਪਾ ਕੇ ਆਉਣਾ। ਇੱਕ ਦਿਨ ਮਹਿੰਗਾ ਮੱਲ ਸਾਰਿਆ ਬਚਿਆ ਪਦਾਰਥ ਗੱਡੀ ਤੇ ਲੱਦ ਕੇ ਦਰਿਆ ਦੇ ਵਿੱਚ ਪਾਉਣ ਦੇ ਲਈ ਜਾ ਰਹੇ ਸਨ। ਰਸਤੇ ਦੇ ਵਿੱਚ ਉਹਨਾਂ ਨੂੰ ਤਿੰਨ ਆਦਮੀ ਦਿਖਾਈ ਦਿੱਤੇ। ਮਹਿੰਗਾ ਮੱਲ ਨੇ ਸੋਚਿਆ ਕਿ ਇਹ ਰਸਤਾ ਤਾਂ ਗੁਰੂ ਘਰ ਵੱਲ ਹੀ ਜਾਂਦਾ ਹੈ, ਇਹ ਤਿੰਨੋਂ ਗੁਰੂ ਜੀ ਦੇ ਸਿੱਖ ਹੀ ਹੋਣਗੇ, ਪਰ ਉਹ ਤਿੰਨੋਂ ਚੋਰ ਸਨ। ਮਹਿੰਗਾ ਮੱਲ ਨੇ ਉਹਨਾਂ ਨੂੰ ਗੁਰੂ ਜੀ ਦੇ ਸਿੱਖ ਸਮਝ ਕੇ ਰੋਕ ਕੇ ਪੁੱਛਿਆ, ਤੁਸੀਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਜਾ ਰਹੇ ਹੋ? ਉਹ ਕਹਿੰਦੇ ਕਿ ਹਾਂ, ਅਸੀਂ ਗੁਰੂ ਜੀ ਦੇ ਕੋਲ ਹੀ ਜਾ ਰਹੇ ਹਾਂ। ਉਹ ਕਹਿੰਦਾ ਕਿ ਉੱਥੇ ਲੰਗਰ ਦੇ ਵਿੱਚ ਕੋਈ ਜਲ ਪਾਣੀ ਨਹੀਂ ਹੈ, ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਜਲ ਪਾਣੀ ਛਕਾ ਦਿੰਦਾ ਹਾਂ। ਉਹ ਤਿੰਨੋਂ ਚੋਰ ਜਦੋਂ ਪ੍ਰਸ਼ਾਦਾ ਛਕਣ ਲੱਗੇ ਤਾਂ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ ਕਿ ਇਸ ਨੇ ਤਾਂ ਸਾਨੂੰ ਪਹਿਚਾਣ ਲਿਆ ਹੈ, ਕਿਤੇ ਆਪਾਂ ਚੋਰੀ ਕਰਦੇ ਹੋਏ ਫੜੇ ਨਾ ਜਾਈਏ, ਹੁਣ ਆਪਾਂ ਕੀ ਕਰੀਏ? ਉਹਨਾਂ ਦੇ ਵਿੱਚੋਂ ਇੱਕ ਹੋਰ ਕਹਿਣ ਲੱਗਾ, ਕਰਨਾ ਕੀ ਹੈ, ਆਪਾਂ ਇਸ ਨੂੰ ਮਾਰ ਦਿੰਦੇ ਹਾਂ। ਜਦੋਂ ਉਹ ਉਸ ਨੂੰ ਮਾਰਨ ਲੱਗੇ ਤਾਂ ਦੇਖੋ ਫਿਰ ਨਾਮ ਸਹਾਈ ਹੋਇਆ। ਫਿਰ ਦੂਸਰਾ ਚੋਰ ਬੋਲਿਆ ਕਿ ਆਪਾਂ ਇਸ ਨੂੰ ਮਾਰਨਾ ਨਹੀਂ ਹੈ, ਇਸ ਨੇ ਸਾਨੂੰ ਬਹੁਤ ਸ਼ਰਧਾ ਦੇ ਨਾਲ ਪ੍ਰਸ਼ਾਦਾ ਛਕਾਇਆ ਹੈ, ਆਪਾਂ ਇਸ ਨੂੰ ਬੰਨ੍ਹ ਕੇ ਧਰਤੀ ਦੇ ਵਿੱਚ ਅੱਧਾ ਗੱਡ ਦਿੰਦੇ ਹਾਂ, ਜਦੋਂ ਵਾਪਸ ਮੁੜਾਂਗੇ ਉਦੋਂ ਇਸ ਨੂੰ ਕੱਢ ਦਿਆਂਗੇ, ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗੇਗਾ। ਇਸ ਤਰ੍ਹਾਂ ਉਹਨਾਂ ਤਿੰਨਾਂ ਨੇ ਕੀਤਾ ਕਿ ਮਹਿੰਗਾ ਮੱਲ ਜੀ ਨੂੰ ਬੰਨ੍ਹ ਕੇ ਟੋਏ ਦੇ ਵਿੱਚ ਅੱਧਾ ਗੱਡ ਦਿੱਤਾ, ਪਰ ਉਸ ਸਿੱਖ ਨੇ ਰੌਲਾ ਨਹੀਂ ਪਾਇਆ ਤੇ ਉਹ ਸਿਮਰਨ ਹੀ ਕਰਦਾ ਰਿਹਾ। ਚੋਰ ਉਸ ਨੂੰ ਬੰਨ੍ਹ ਕੇ ਚਲੇ ਗਏ ਤੇ ਉਹ ਚੋਰ ਸੰਗਤ ਦੇ ਵਿੱਚ ਪਿੱਛੇ ਬੈਠੇ ਇੱਧਰ ਉੱਧਰ ਦੇਖ ਰਹੇ ਸਨ ਕਿ ਮਾਇਆ ਕਿਸ ਤਰ੍ਹਾਂ ਚੁਰਾਉਣੀ ਹੈ ਤੇ ਭੱਜਣਾ ਕਿੱਥੋਂ ਹੈ। ਅੰਤਰਜਾਮੀ ਗੁਰੂ ਜੀ ਸਭ ਕੁਝ ਜਾਣਦੇ ਹੋਏ ਬਚਨ ਕਰਨ ਲੱਗੇ ਕਿ ਜਿਹੜੇ ਰਾਤ ਤਿੰਨ ਜਾਣੇ ਆਏ ਸੀ, ਪਿੱਛੇ ਬੈਠੇ ਹਨ, ਉਹਨਾਂ ਨੂੰ ਬੁਲਾਓ। ਉਹ ਤਿੰਨੋਂ ਚੋਰ ਗੁਰੂ ਜੀ ਕੋਲ ਆ ਕੇ ਕਹਿਣ ਲੱਗੇ, ਗੁਰੂ ਜੀ, ਅਸੀਂ ਤਾਂ ਪਿੱਛੇ ਬਹੁਤ ਆਨੰਦ ਵਿੱਚ ਬੈਠੇ ਸੀ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਬਚਨ ਕਰਨ ਲੱਗੇ, ਆਨੰਦ ਤਾਂ ਉਸ ਨੂੰ ਵੀ ਬਹੁਤ ਆ ਰਿਹਾ ਹੈ, ਜਿਸ ਨੂੰ ਤੁਸੀਂ ਰਾਤ ਧਰਤੀ 'ਚ ਗੱਡ ਕੇ ਆਏ ਹੋ। ਗੁਰੂ ਜੀ ਦਾ ਇਹ ਬਚਨ ਸੁਣ ਕੇ ਉਹ ਬਹੁਤ ਡਰ ਗਏ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਜਿਸ ਨੂੰ ਉਹ ਦੱਬ ਕੇ ਆਏ ਸੀ ਉਹ ਗੁਰੂ ਜੀ ਦਾ ਸਿੱਖ ਰਾਤ ਦਾ ਵਾਪਸ ਨਹੀਂ ਆਇਆ। ਫਿਰ ਗੁਰੂ ਅਮਰਦਾਸ ਜੀ ਉਹਨਾਂ ਤਿੰਨਾਂ ਨੂੰ ਨਾਲ ਲੈ ਕੇ ਮਹਿੰਗਾ ਮੱਲ ਦੇ ਕੋਲ ਪਹੁੰਚੇ। ਸਿੱਖਾਂ ਨੇ ਮਹਿੰਗਾ ਮੱਲ ਨੂੰ ਆਵਾਜ਼ ਦਿੱਤੀ ਕਿ ਗੁਰੂ ਜੀ ਆਏ ਹਨ, ਪਰ ਮਹਿੰਗਾ ਮੱਲ ਦੀ ਸਮਾਧੀ ਲੱਗੀ ਹੋਈ ਸੀ। ਫਿਰ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਬਚਨ ਕੀਤਾ ਕਿ ਇਹਨਾਂ ਦੇ ਕੰਨ ਦੇ ਕੋਲ 3 ਵਾਰ ਸਤਿਨਾਮ ਦਾ ਆਵਾਜ਼ਾ ਦਿਓ। ਫਿਰ ਉਹਨਾਂ ਦੀ ਸਮਾਧੀ ਖੁੱਲੀ ਤੇ ਜਦੋਂ ਨੇਤਰ ਖੋਲ੍ਹ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਮਹਿੰਗਾ ਮੱਲ ਜੀ ਵੈਰਾਗ ਕਰਨ ਲੱਗੇ। ਗੁਰੂ ਜੀ, ਤੁਸੀਂ ਆਪ ਚੱਲ ਕੇ ਆਏ ਹੋ, ਜੇ ਪਤਾ ਲੱਗ ਹੀ ਗਿਆ ਸੀ ਤਾਂ ਸਿੱਖਾਂ ਨੂੰ ਭੇਜ ਦਿੰਦੇ। ਗੁਰੂ ਜੀ ਬਚਨ ਕਰਨ ਲੱਗੇ, ਸਿੱਖਾ ਜਿਹੜੇ ਮੇਰੇ ਪਾਏ ਹੋਏ ਪਰਚਿਆਂ ਚੋਂ ਪਾਸ ਹੋ ਜਾਂਦੇ ਹਨ, ਉਹਨਾਂ ਦੇ ਕੋਲ ਫਿਰ ਮੈਂ ਸਿੱਖਾਂ ਨੂੰ ਨਹੀਂ ਭੇਜਦਾ, ਉਹਨਾਂ ਦੀ ਫਿਰ ਮੈਂ ਆਪ ਸਾਰ ਲੈਂਦਾ ਹਾਂ। ਗੁਰੂ ਜੀ ਕਹਿਣ ਲੱਗੇ, ਜਿਹੜੇ ਹੱਥਾਂ ਨਾਲ ਉਸ ਨੂੰ ਵਿੱਚ ਦੱਬਿਆ ਸੀ, ਉਹਨਾਂ ਹੱਥਾਂ ਨਾਲ ਹੀ ਹੁਣ ਇਸ ਨੂੰ ਬਾਹਰ ਕੱਢੋ। ਜਦੋਂ ਮਹਿੰਗਾ ਮੱਲ ਜੀ ਨੂੰ ਬਾਹਰ ਕੱਢਿਆ ਤਾਂ ਗੁਰੂ ਜੀ ਨੇ ਉਹਨਾਂ ਨੂੰ ਗਲ ਨਾਲ ਲਾਇਆ ਤੇ ਬਹੁਤ ਵਾਰ ਦਿੱਤੀ। ਗੁਰੂ ਜੀ ਫਿਰ ਮਹਿੰਗਾ ਮੱਲ ਜੀ ਨੂੰ ਪੁੱਛਣ ਲੱਗੇ ਕਿ ਇਹਨਾਂ ਨੇ ਸਾਰੀ ਰਾਤ ਤੈਨੂੰ ਟੋਏ ਦੇ ਵਿੱਚ ਦੱਬ ਛੱਡਿਆ, ਦੱਸੋ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਮਹਿੰਗਾ ਮੱਲ ਜੀ ਕਹਿਣ ਲੱਗੇ, ਅਸੀਂ ਤੁਹਾਡੇ ਸੇਵਕ ਹਾਂ, ਤੁਸੀਂ ਗੁਰੂ ਜੀ ਹੋ, ਜੋ ਆਪ ਜੀ ਦਾ ਹੁਕਮ ਹੋਵੇ ਉਹੀ ਸਜ਼ਾ ਦਿਓ। ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ, ਨਹੀਂ ਤੂੰ ਦੱਸ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਉਹ ਫਿਰ ਕਹਿਣ ਲੱਗਾ, ਗੁਰੂ ਜੀ ਜੋ ਆਪ ਜੀ ਦਾ ਹੁਕਮ। ਗੁਰੂ ਜੀ ਕਹਿੰਦੇ, ਹੁਣ ਸਾਡਾ ਤੀਸਰਾ ਬਚਨ ਹੈ, ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਫਿਰ ਮਹਿੰਗਾ ਮੱਲ ਜੀ ਕਹਿੰਦੇ, ਗੁਰੂ ਜੀ ਕਿਰਪਾ ਕਰੋ, ਗੁਰੂ ਜੀ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ। ਹੁਣ ਤਿੰਨੇ ਚੋਰ ਗੁਰੂ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਏ ਤੇ ਆਪਣੀ ਭੁੱਲ ਬਖਸ਼ਾਉਣ ਲੱਗੇ। ਸਾਧ ਸੰਗਤ ਜੀ, ਗੁਰੂ ਬਚਨ ਕਰਦੇ ਸਨ ਕਿ ਸਾਨੂੰ ਵੀ ਆਪਣੇ ਅੰਦਰ ਝਾਤੀ ਮਾਰ ਕੇ ਦੇਖਣਾ ਚਾਹੀਦਾ ਹੈ ਕਿ ਅਸੀਂ ਗੁਰੂ ਦੀ ਯਾਦ ਦੇ ਵਿੱਚ ਕਿੰਨਾ ਕੁ ਬੈਠਦੇ ਹਾਂ। ਸੰਗਤ ਜੀ, ਮਿਹਨਤ ਦੇ ਨਾਲ ਨਾਲ ਸਾਨੂੰ ਸਬਰ ਦੀ ਵੀ ਬਹੁਤ ਲੋੜ ਹੁੰਦੀ ਹੈ ਤੇ ਮਿਹਨਤ ਦਾ ਫਲ ਉਹ ਅਕਾਲ ਪੁਰਖ ਜੀ ਜ਼ਰੂਰ ਦਿੰਦੇ ਹਨ। ਮਿਹਨਤੀ ਬੰਦਾ ਕਦੇ ਵੀ ਨਿਰਾਸ਼ ਨਹੀਂ ਹੋ ਸਕਦਾ। ਇਸ ਕਰਕੇ ਜੇ ਮਿਹਨਤ ਕਰਦੇ ਹੋ ਤੇ ਥੋੜ੍ਹੀ ਜਿਹੀ ਹਿੰਮਤ ਰੱਖੋ, ਸਬਰ ਰੱਖੋ। ਇੱਕ ਨਾ ਇੱਕ ਦਿਨ ਜ਼ਰੂਰ ਉਹ ਆਵੇਗਾ ਜਦੋਂ ਤੁਹਾਨੂੰ ਤੁਹਾਡੀ ਇੱਛਾ ਮੁਤਾਬਕ ਫਲ ਮਿਲੇਗਾ। ਚਾਹੇ ਤੁਸੀਂ ਪਾਠ ਪੂਜਾ ਕਰਦੇ ਹੋ, ਕਿਸੇ ਇੱਛਾ ਦੀ ਪੂਰਤੀ ਦੇ ਲਈ ਅਰਦਾਸ ਕਰਦੇ ਹੋ, ਚਾਹੇ ਤੁਸੀਂ ਆਪਣੇ ਕੰਮ ਕਾਰ ਦੇ ਲਈ ਯਤਨ ਕਰਦੇ ਹੋ, ਬਸ ਹਿੰਮਤ ਨਹੀਂ ਹਾਰਨੀ ਅਤੇ ਸਬਰ ਜ਼ਰੂਰ ਰੱਖਣਾ ਹੈ। ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।